ਗੁਰੂ ਸਾਹਿਬ ਨੇ ਮਾਨਵ ਮੁਕਤੀ ਦਾ ਦਾਣ ਦਿੱਤਾ ਹੈ ਜਿਹੜਾ দান ਦਿੱਤਾ ਹੈ ਉਹ ਬਹੁਤ ਵੱਡੀ ਉਹਨਾਂ ਦੀ ਕਿਰਪਾ ਤੇ ਬਖਸ਼ਿਸ਼ ਹੋਈ ਹੈ ਕਿਸੇ ਵੀ ਜਗ੍ਹਾ ਤੇ ਕੋਈ ਮੁਕਤੀ ਦਾ ਦਾਣ ਨਹੀਂ ਕਿਸੇ ਨੂੰ ਮਿਲਾਂਗੇ ਇਸ ਜਗ੍ਹਾ ਤੇ ਜਿੰਨਾ ਨਹੀਂ ਆਪਾਂ ਕੁਰਬਾਨ ਕਰਕੇ ਬਹੁਤ ਵੱਡੀ ਸ਼ਾਨ ਤਤੀਆਂ ਉਹ ਸਵਕੱਦਸ਼ ਜਗ੍ਹਾ ਤੇ ਹਮੇਸ਼ਾ ਗੁਰੂ ਸਾਹਿਬ ਦੇ ਜੜੀ ਬਾਗ ਪਾਠ ਜਿਹੜੇ ਹੁੰਦੇ ਰਹਿੰਦੇ ਆ ਜਿਨ੍ਹਾਂ ਦੀ ਅੱਜ ਸਮਾਪਤੀ ਦੀ ਸੰਪੂਰਨਤਾ ਤਿੰਨ ਸਾਲਾਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਸਰ ਤੋਂ ਆਏ ਸਿੰਘ ਸਾਹਿਬ ਜਾਨੀ ਕਿਉਂਕਿ ਉਹ ਇਸ ਗੁਰੂ ਆਣੇ ਆ ਕੇ ਉਹਦੇ ਵਿੱਚ ਭਾਗ ਲਏ ਆਂ। ਉਹਨਾਂ ਦੇ ਵਿੱਚ ਉਹਨਾਂ ਦੀ ਸਮਾਪਤੀ ਦਾ ਕਥਾ ਕਿਤੀ ਅਸੀਂ ਉਹਨਾਂ ਦਾ ਸਹਿਸ਼ਟੌਰ ਤੇ ਧੰਨਵਾਦ ਕਰਦੇ ਆਂ। ਜਾਨੀ ਮੂਰਤ ਸਿੰਘ ਜਿਹੜੇ ਦੇ ਹੈੱਡ ਗ੍ਰੈਂਡ ਸੀ ਸਾਡੇ ਉਹਨਾਂ ਦਾ ਵੀ ਮੇਜਰ ਸਾਹਿਬ ਦਾ ਹੋਰ ਸਾਰੇ ਮੇਜਰ ਸਾਹਿਬ ਜਿਹੜੇ ਸੁਮੇਸ਼ ਸਿੰਘ ਹੋਰੀ ਸਾਡੀ ਸੰਗਤ ਕੀ ਸਭਾ ਸੈਟੀਆਂ ਸਾਰੀ ਮੁਖਸਰ ਸਾਹਿਬ ਨੂੰ ਅੰਮ੍ਰਿਤ ਪੂਰਨ ਅੱਜ ਇਸ ਗੱਲ ਦੀ ਬਧਾਈ ਵੀ ਦਿੰਦੇ ਆ ਕਿ ਅੱਜ ਗੁਰੂ ਜਨ ਸਾਹਿਬ ਦੀ ਕਥਾ ਦੀ ਜਿਹੜੀ ਸੰਪੂਰਨਤਾ ਹੋਈ ਹੈ ਉਹਨਾਂ ਦੇ ਭੋਗ ਪਾਏ ਗਏ। ਸਾਰੀ ਸੰਗਤਾਂ ਬਹੁਤ-ਬਹੁਤ ਸਨਵਾਦ ਸਹਿਬ ਸਾਧੂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਵਨ ਤੇ ਪਵਿੱਤਰ ਸਥਾਨ ਮੁਕੱਦਸ ਸਥਾਨ ਗੁਰਦੁਆਰਾ ਸ੍ਰੀ ਟੁੱਟੀ ਕੰਢੇ ਸਾਹਿਬ ਸ੍ਰੀ ਦਰਵਾਜ਼ਾ ਸਾਹਿਬ ਸ੍ਰੀ ਮੁਕਸਰ ਸਾਹਿਬ ਦੇ ਕੇ ਜੋ ਗੁਰਬਾਣੀ ਕਥਾ ਵਿਚਾਰ ਲੜੀਵਾਰ ਕਥਾ ਹਮਤਵੇੜੀ ਹੁੰਦੀ ਹੈ ਗੁਰਬਾਣੀ ਸ਼ਬਦ ਵਿਚਾਰ ਜੋ ਪਿਛਲੇ 13 ਸਾਲ ਤੋਂ ਲੱਗ ਪਾਉਂਦਾ ਆਰੰਭ ਸੰਮ ਉਹ ਕਾਰਜ ਮਹਾਨ ਕਿਰਪਾ ਬਖਸ਼ੇ ਦੁਆਰਾ ਗੁਰੂ ਨੇ ਤਰਸ ਕੀਤਾ ਹੈ ਸਾਡੇ ਸਾਰਿਆਂ ਤੇ ਉਹ ਅੱਜ ਸੰਪੂਰਨਤਾ ਹੋਈ ਹੈ ਮਤਵੇੜੇ ਅਤੀ ਸਨਮਾਨ ਜੋ ਸਿੰਸ ਜਿਆਨੀ ਜਗਵੀਰ ਸਿੰਘ ਜੀ ਮੁਗਰੰਥੀ ਸ੍ਰੀ ਬਰਵਾਰ ਸਾਹਿਬ ਸ੍ਰੀ ਮਿਤਸੋ ਸਾਹਿਬ ਉਹਨਾਂ ਨੇ ਪਾਵਨ ਵਿਚਾਰ ਦੇ ਨਾਲ ਸੰਤਾਂ ਦੇ ਨਾਲ ਸਾਂਝ ਪਾਈ ਹੈ ਪਾਵਨ ਫ੍ਰੀ ਤਸਥਾਨ ਦੇ ਮੰਜਾ ਸਰਦਾਰ ਨਰਮਜੀਤ ਸਿੰਘ ਜੀ ਸਮੁੱਚਾ ਸਟਾਫ ਅਤੇ ਅਤੀ ਸਤਾਰਜੋ ਸਾਡੇ ਸਰਦਾਰ ਵਿਸ਼ੇ ਸਿੰਘ ਜੀ ਕੌਣੀ ਮੈਂ ਦੋ ਸ਼੍ਰੋਮਣੀ ਗੁਰਦੁਆਰਾ ਪਰਮੁਖ ਮਿਟੀ ਉਪ ਵਿਸ਼ੇਸ਼ਤਾਵ ਤੇ ਹਾਜ਼ਰ ਹੋਏ ਨੇ ਇਲਾਕੇ ਵਿੱਚੋਂ ਸਮੂਹ ਸੰਗਤਾਂ ਬੜੀ ਵੱਡੀ ਪੱਧਰ ਤੇ ਅਮਰਤਵੇ ਤੋਂ ਸਾਲ ਦੀ ਹੋਜੀ ਮੌਜੂਦੀਆਂ ਪਰ ਕੀ ਬੋਝੇ ਕੁਸ਼ੀਆਂ ਪ੍ਰਾਪਤ ਕਰਾ ਜੀ ਹਾਤੇ ਵਿਸ਼ੇਸ਼ ਤੌਰ ਤੇ ਮੈਂਜ ਸਰਦਾਰ ਸ਼ਗੇਰ ਸਿੰਘ ਦੀ ਬਾਦੀਆਂ ਸਰਦਾਰ ਗੁਰਦੀਪ ਸਿੰਘ ਦੀ ਸਰਦਾਰ ਕਰਲ ਸਿੰਘ ਦੀ ਸਰਦਾਰ ਤਰ੍ਹਾਂ ਕਰਕੇ ਸਾਰੇ ਮੈਂਜ ਸਰਵਾਂ ਨਾਂ ਦੇ ਹਲਕਿਆਂ ਕੋ ਨਾਮ ਸਾਡੇ ਸਾਰੇ ਇਲਾਕੇ ਵਾਸਤੇ ਬਹੁਤ ਮਾਨ ਬੜੀ ਗੱਲ ਆ ਗੁਰੂ ਨੇ ਸਾਡੇ ਤੇ ਕਿਰਪਾ ਬਖਸ਼ੀ ਕੀਤੀ ਹੈ ਕਿ ਸਾਨੂੰ ਇਹ ਸਵਾਗਤ ਵਿੱਚ ਹਾਜ਼ਰੀਆਂ ਭਰਨ ਦਾ ਬਾਣੀ ਸੁਣਨ ਕਰਨ ਦਾ ਮਹਾਰਾਜ ਨੇ ਸਾਨੂੰ ਬਖਸ਼ ਕੀਤਾ ਹੈ ਅੱਗੇ ਤੋਂ ਵੀ ਇਹ ਅਰਦਾਸ ਬੇਨਤੀ ਕਰਦਾ ਗੁਰੂ ਸਾਹਿਬ ਦੇ ਚਰਨਾਂ 'ਚੋਂ ਆਪ ਕਿਰਪਾ ਕਰੇ ਭਾਈ ਸਾਹਿਬ ਦੇ ਸੇვის ਤੇ ਮਿਹਰਤ ਰੱਖ ਕੇ ਇਸ ਤਰ੍ਹਾਂ ਆਪਣੀ ਦਾਤੀ ਸੇਵਾ ਬਾਸ ਮਾਨ ਬੜੀ ਜੀ ਸਾਡੇ ਸਟਾਫ ਨੂੰ ਪ੍ਰਬੰਧ ਸੇਵਾ ਨੂੰ ਮੋਬਦਸ਼ ਕਰੇ ਕੋਟਨ ਕੋਟ ਸ਼ੁਕਰਪਾਸ਼ਾਹੀ ਦਾ ਕਲਮ ਕਲਪਿਤ ਦਿਨਾਂ ਨੇ ਰਹਿਮਤ ਬਖਸ਼ੀ ਕੀਤੀ ਹੈ ਅੱਜ ਦੁਬਾਰਾ ਫਿਰ ਕਥਾ ਦੀ ਰੌਤਾਹ ਹੋ ਚੁੱਕੀ ਹੈ ਕੋਟਨ ਕੋਟ ਸ਼ੁਕਰਪਾਸ਼ਾਹੀ ਦਾ ਸਾਰੀਆਂ ਸੰਗਤਾਂ ਦਾ ਜਿੰਨੀਆਂ ਵੀ ਸੰਪਰਦਾਵਾਂ ਮਹਾਂਪੁਰਖ ਕਾਰਸੇਵਾਲੇ ਮਹਾਂਪੁਰਖ ਅਤੇ ਇਸ ਪਾਮ ਪਿਤਰ ਸ਼ਹਿਰ ਦੀਆਂ ਸੁਸਾਇਟੀਆਂ ਸੁਭਾਵਾਂ ਜਥੇਬੰਦੀਆਂ ਜਿਹੜੀਆਂ ਬੜੀਆਂ ਸਹਿਯੋਗ ਕਰਦੀਆਂ ਨੇ ਬੜੀ ਭਾਵਾਂ ਦੇ ਨਾਲ ਸਵਾਮਾਂ ਕਰਦੀਆਂ ਨੇ ਹਾਜ਼ਰੀ ਵਿੱਚ ਭਰਦੇ ਨੇ ਸਾਰੇ ਹਾਜ਼ਰ ਹੋ ਜਾਂਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਕੋਟਾਂ ਕੋਸ਼ੂ ਦੇ ਪਵਨ ਸ਼ਾਹੀ ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਸੀਤੋਈ ਮੈਂ ਨਿਰਗੁਣਾਰੇ ਕੋ ਗੋ ਨਾਹੀ ਆਪੇ ਤਰਸ ਪਈ 40 ਮੁਕਤਿਆਂ ਦਾ ਪਾਵਨ ਸਥਾਨ ਧਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਪੰਦਿਸ਼ਾ ਜੀ ਦੀ ਪਾਵਨ ਚਰਿਸ਼ੋ ਪ੍ਰਾਪਤ ਕਰ ਦਿੱਤੇ ਸੁਭਾਗ ਪ੍ਰਾਪਤ ਹੋਇਆ ਕਿ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਜੋ 2012 ਦੇ ਵਿੱਚ ਆਰੰਭ ਹੋਈ ਸੀ ਗੁਰੂ ਕਿਰਪਾ ਨਾਲ ਸੰਗਤ ਦੀਆਂ ਸ਼ੀਸ਼ਾਂ ਸਦਕਾ ਇੱਕ ਇੱਕ ਸ਼ਬਦ ਵਿਚਾਰਦਿਆਂ ਹੋਇਆਂ ਇਹ 13 ਸਾਲਾਂ ਦੇ ਬਾਅਦ ਸੰਪੂਰਨਤਾ ਹੋਈ ਹੈ ਇਸ ਸੰਪੂਰਨਤਾ ਦੇ ਸਮੇਂ ਸਾਡੇ ਸਤਿਕਾਰਯੋਗ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪੰਥੀ ਸੇਵਕ ਗਿਆਨੀ ਕੇਵਲ ਸਿੰਘ ਜੀ ਵਿਸ਼ੇਸ਼ ਤੌਰ ਤੇ ਉਹ ਸਾਰੀਆਂ ਇਥੋ ਦੀਆਂ ਲਾਗਤਾਂ ਦੀ ਰਾਜਨੀਤਕ ਧਾਰਮਿਕ ਸ਼ਕਸ਼ੀਅਤਾਂ ਨੇ ਜਿੱਥੇ ਹਾਈ ਨਹੀਂ ਲਵਾਈ ਉੱਥੇ ਵੱਡਾ ਸਹਿਯੋਗ ਸਾਡੇ ਸਤਕਾਰਯੋਗ ਮੈਨੇਜਰ ਨਿਰਮਲਜੀਤ ਸਿੰਘ ਜੀ ਹੋਰਾਂ ਦਾ ਤੇ ਜਿਨ੍ਹਾਂ ਦੇ ਇਸ ਉਪਰਾਡੇ ਦੇ ਸਦਕਾ ਅੱਜ ਦਾ ਜਿਹੜਾ ਇਕਾਥਾ ਸੰਪੂਰਨਤਾ ਦਾ ਸਮਾਗਮ ਉਸੇ ਬੜੀ ਚੜ੍ਹ ਦੀ ਕਲਾ ਦੇ ਵਿੱਚ ਇਹ ਸੰਪੂਰਨਤਾ ਹੋ ਕੇ ਅਗੇ ਫਿਰ ਕਥਾ ਦੀ ਨਵੀਂ ਅਰੰਭਤਾ ਹੋਣੀ ਹੈ ਸੂਮ ਸੰਗਤਾਂ ਨੂੰ ਬੇਨਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਰੂਪ ਵਿੱਚ ਜੋ ਸਾਨੂੰ ਇਹ ਸਾਡੀ ਆਤਮਾ ਲਈ ਭੋਜਨ ਇਹ ਸਾਥ ਥਾਲ ਸਾਡੇ ਵਾਸਤੇ ਪਰੋਸ ਕੇ ਲੈ ਨੇ ਜਰੂਰ ਲਾਹਾ ਲਿਆ ਕਰਕੇ ਅੰਮ੍ਰਿਤ ਵੇਲੇ ਦੀ ਇਸ ਕਥਾ ਦਾ ਤੇ ਖਾਸ ਕਰਕੇ ਹੁਣ ਜੋ ਜਪਜੀ ਸਾਹਿਬ ਦੀ ਰੰਮਤਾ ਹੋ ਜਾਣੀ ਹੈ ਜਿਹਦੇ ਵਿੱਚ ਜੋ ਜਪਜੀ ਸਾਹਿਬ ਜੀ ਦੀ ਬਾਣੀ ਜੇ ਭਾਈ ਮਤੀ ਮਤੀ ਦਾਸ ਭਾਈ ਬਿਆਲਾ ਦੀ ਜਿੰਨਾ ਸਿੰਘਾਂ ਨੇ ਵੀ ਆਪਣੇ ਖੋਪੜ ਲੋਹਾਈ ਬੰਦ-ਬੰਦ ਕਟਾਈ ਉਹਨਾਂ ਦਾ ਜੇਕਰ ਹੁੰਦਾ ਵੀ ਉਹ ਜਪਦੀ ਸਾਹਿਬੀ ਪੜ੍ਹਦਾ ਜਪਜੀ ਸਾਹਿਬ ਕੇਵਲੇ ਇਸ ਕਰਕੇ ਨਹੀਂ ਹੈ ਕਿ ਜੇ ਸਾਨੂੰ ਕੋਈ ਕਿਸੇ ਸਮੇ ਲੋੜ ਹੈ ਤੇ ਉਦੋਂ ਅਸੀਂ 4 ਦਿਨ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਜਪਜੀ ਸਾਹਿਬ ਦੀ ਉਹ ਬਾਣੀ ਹੈ ਜਿਹੜੀ ਅਕਾਲ ਪੁਰਖ ਪ੍ਰਮਾਤਮਾ ਦੇ ਨਾਲ ਮਿਲਾ ਦੇਣ ਵਾਲੀ ਹੈ ਸੋ ਹੁਣ ਜਪਜੀ ਸਾਹਿਬ ਤੋਂ ਕਥਾ ਆਰੰਭ ਹੋ ਚੁੱਕੀ ਹੈ ਬੀਉਂਤੀ ਸੰਤਾਨ ਇਸੇ ਤਰ੍ਹਾਂ ਵਾਧ ਚੜ ਕੇ ਹਾਜ਼ਰੀਆਂ ਲਵਾਇਆ ਕਰਿਗੇ ਤੁਹੰਦ ਕਰਕੇ ਜਰੂਰ ਹਾਜ਼ਰੀਆਂ ਭਰ ਕੇ ਇਲਾਹਾ ਪ੍ਰਾਪਤ ਕਰਿਗੇ ਇਸੇ ਵਾਸਤੇ ਮਹਾਰਾਜ ਕਹਿੰਦੇ ਹਰ ਕੀਰਤ ਸਾਧ ਸੰਗਤ ਹੈ ਸਿਰਫ ਕਰਮਣ ਕੇ ਕਰਮਾ ਸਤ ਸੰਗਤ ਵਿੱਚ ਜੁੜ ਬੈਠ ਕੇ ਕੀਤੀ ਗਈ ਪ੍ਰਮਾਤਮਾ ਦੀ ਸਿਮ ਸਿਦਾ ਇਹ ਹੀ ਸਭ ਤੋਂ ਵੱਡਾ ਮਹਾਨ ਕਾਰਜ ਹੈ ਮਹਾਰਾਜ ਸਭ ਨੂੰ ਸਮਤ ਬਖਸ਼ਣ ਨਾਮਦਾਨ ਬਖਸ਼ਣ ਆਪ ਦੇ ਦਰ ਕਰਦੋ ਉਸੇ ਸੰਬਖਸ਼ਣ